ਸਰ, ਕੁਲਦੀਪ ਸਿੰਘ ਹੈ ਜੀ ਮੇਰਾ ਨਾਮ।
ਕੁਲਦੀਪ ਜੀ, ਸੰਗੀਤ ਪ੍ਰੇਮੀ ਹੋ ਔਰ ਅੱਜ ਸਾਰੇ ਸੰਗੀਤ ਪ੍ਰੇਮੀ ਰਲ ਕੇ ਜਿਹੜਾ ਹੈਗਾ ਰਫੀ ਜੀ ਦਾ ਸੌਵਾਂ ਜਨਮ ਦਿਨ ਮਨਾ ਰਹੇ ਹੋ, ਕੀ ਕਹੋਗੇ?
ਹਾਂਜੀ। ਸਰ, ਸਭ ਤੋਂ ਪਹਿਲਾਂ ਤਾਂ ਮੈਂ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਜਿੰਨੇ ਵੀ ਸੰਗੀਤ ਪ੍ਰੇਮੀ ਆ, ਉਹਨਾਂ ਸਾਰਿਆਂ ਨੂੰ ਮੁਹੰਮਦ ਰਫੀ ਸਾਹਿਬ ਜੀ ਦੇ ਸੌਵੇਂ ਜਨਮ ਦਿਵਸ ਦੀਆਂ ਜਿਹੜੀਆਂ ਮੁਬਾਰਕਾਂ, ਵਧਾਈਆਂ ਦੇਣਾ ਚਾਹੁੰਦਾ ਵਾਂ ਜੀ। ਔਰ ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਾਂ ਹੋਣ, ਕਿਉਂਕਿ ਜੇ ਰਫੀ ਸਾਹਿਬ ਦਾ ਜ਼ਿਕਰ ਕਰਿਆ ਅੱਜ, ਤਾਂ ਰਫੀ ਸਾਹਿਬ ਇੱਕ ਜਿਹਨਾਂ ਨੂੰ ਕਿ ਮੌਸੀਕੀ ਦਾ ਪੈਗੰਬਰ ਕਿਹਾ ਗਿਆ ਵਾ ਵਿਦਵਾਨਾਂ ਵੱਲੋਂ। ਔਰ ਸੱਚਮੁੱਚ ਹੀ ਉਹ ਸਿਰਫ ਇਹ ਨਹੀਂ ਕਿ ਕਹਿਣ ਮਾਤਰ, ਉਹਨਾਂ ਦੀ ਸ਼ਖਸੀਅਤ ਬਾਰੇ ਸਰ ਸਾਡੇ ਕੋਲੇ ਲਫ਼ਜ਼ ਹੈ ਨਹੀਂ ਗੇ। ਉਹ ਇੰਨੀ ਵੱਡੀ ਸ਼ਖਸੀਅਤ ਸੀ। ਉਹ ਸਿਰਫ ਇਕੱਲੇ ਗਾਇਕ ਹੀ ਨਹੀਂ ਸੀਗੇ। ਜਦੋਂ ਉਹਨਾਂ ਦੀਆਂ ਖੂਬੀਆਂ ਦਾ ਜ਼ਿਕਰ ਕਿਤੇ ਨਾ ਕਿਤੇ ਗਾਹੇ ਬਗਾਹੇ ਅਸੀਂ ਸੁਣਦੇ ਹਾਂ, ਜਿਹੜੇ ਲੋਕ ਉਹਨਾਂ ਨਾਲ ਵਿਚਰੇ ਨੇ, ਜੋ ਉਹਨਾਂ ਨੂੰ ਮਿਲੇ ਨੇ, ਤਾਂ ਉਹ ਇਨਸਾਨ ਵੀ ਬਹੁਤ ਵਧੀਆ ਸੀਗੇ ਜੀ। ਅਸੀਂ ਬਹੁਤ ਲੋਕਾਂ ਕੋਲੋਂ ਸੁਣਿਆ ਕਿ ਉਹਨਾਂ ਨੇ ਬਹੁਤ ਜ਼ਿਆਦਾ ਲੋਕ ਜਿਹੜੇ ਲੋੜਵੰਦ ਸੀ, ਉਹਨਾਂ ਦੀ ਹੈਲਪ ਕੀਤੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਦੇ ਘਰ ਕੋਈ ਵੀ ਆਉਂਦਾ ਸੀਗਾ ਤਾਂ ਕਿਸੇ ਨੂੰ ਵੀ ਉਹਨਾਂ ਨੇ ਖਾਲੀ ਨਹੀਂ ਮੋੜਿਆ ਜੀ। ਲਾਸਟ ਟਾਈਮ ਵੀ ਜਦੋਂ ਅਸੀਂ ਸੁਣਦੇ ਹਾਂ, ਕਈ ਵਾਰੀ ਮਨ ਵੀ ਭਰ ਆਉਂਦਾ ਜੀ ਸਾਡਾ, ਕਿ ਜਦੋਂ ਉਹਨਾਂ ਨੇ ਜਦੋਂ ਇਸ ਦੁਨੀਆ ਤੋਂ ਰੁਖਸਤ ਹੋ ਰਹੇ ਸੀਗੇ ਜੀ, ਤਾਂ ਉਦੋਂ ਵੀ ਉਹਨਾਂ ਨੂੰ ਕਿਹਾ ਗਿਆ ਸੀ ਕਿ ਚਾਰ ਲਾਈਨਾਂ ਜਿਹੜੀਆਂ ਰਹਿ ਗਈਆਂ, ਆਪਾਂ ਕੱਲ੍ਹ ਨੂੰ ਰਿਕਾਰਡ ਕਰਾਂਗੇ ਜੀ। ਲਕਸ਼ਮੀਕਾਂਤ ਪਿਆਰੇ ਲਾਲ ਜੀ ਸੀ ਸ਼ਾਇਦ, ਔਰ ਉਹਨਾਂ ਨੇ ਗੱਡੀ ਚੋਂ ਉਤਰ ਕੇ ਵਾਪਸ ਆਏ, ਕਹਿੰਦੇ ਯਾਰ ਕੱਲ੍ਹ ਨੂੰ ਆਵਾਂਗਾ, ਮੈਂ ਅੱਜ ਆਇਆ ਵਿਆ ਹੀ, ਅੱਜ ਹੀ ਆਪਾਂ ਕੰਮ ਪੂਰਾ ਕਰ ਲੈਂਦੇ ਜੀ। ਉਹ ਦੁਬਾਰਾ ਸਟੂਡੀਓ 'ਚ ਗਏ, ਉਹ ਲਾਸਟ ਚਾਰ ਲਾਈਨਾਂ ਜਿਹੜੀਆਂ ਉਹਨਾਂ ਨੇ ਗਾਈਆਂ, ਉਸ ਤੋਂ ਬਾਅਦ ਉਹ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਸੀਗਾ ਜੀ। ਸੋ ਮੈਂ ਅੰਤ ਵਿੱਚ ਫਿਰ ਵੀ ਇਹੀ ਕਹਿਣਾ ਚਾਹੁੰਦਾ ਕਿ ਠੀਕ ਆ, ਸੰਗੀਤ ਨਾਲ ਪਿਆਰ ਕਰਨ ਵਾਲੇ ਜਿੰਨੇ ਵੀ ਲੋਕ ਨੇ ਬਹੁਤ ਅੱਛਾ ਸੁਣਦੇ ਨੇ, ਬਹੁਤ ਅੱਛਾ ਗਾਇਕਾਂ ਨੇ ਗਾਇਆ ਵਾ, ਪਰ ਜੋ ਰਫੀ ਸਾਹਿਬ ਨੇ ਗਾਇਆ ਵਾ, ਉਹਨਾਂ ਨੇ ਗੁਰਬਾਣੀ ਵੀ ਗਾਈ ਹੈ ਜੀ, ਉਹਨਾਂ ਨੇ ਸਮਾਜ ਸੁਧਾਰਕ ਗੀਤ ਵੀ ਗਾਇਆ, ਪੰਜਾਬੀ ਵਿੱਚ ਵੀ ਗਾਇਆ, ਅਲੱਗ-ਅਲੱਗ ਭਾਸ਼ਾਵਾਂ ਵਿੱਚ ਗਾਇਆ ਵਾ ਜੀ। ਔਰ ਸਾਡੇ ਲਈ ਸਭ ਤੋਂ ਵੱਡੀ ਮਾਣ ਵਾਲੀ ਗੱਲ ਸਰ ਇਹ ਆ ਕਿ ਉਹ ਸਾਡੇ ਪੰਜਾਬ ਦੇ ਜੰਮਪਲ ਸੀ। ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂਆਂ ਪੀਰਾਂ ਦੀ ਧਰਤੀ 'ਤੇ ਉਹ ਜੰਮੇ ਔਰ ਅੱਜ ਵੀ ਉੱਥੇ ਉਹਨਾਂ ਨੂੰ ਯਾਦ ਕੀਤਾ ਜਾਂਦਾ। ਜਿੱਥੇ ਵੀ ਕਿਤੇ ਦੁਨੀਆ ਵਿੱਚ, ਜਿੱਥੇ ਵੀ ਕਿਤੇ ਲੋਕ ਵੱਸਦੇ ਨੇ, ਪੂਰੀ ਦੁਨੀਆ ਦੇ ਵਿੱਚ ਮੁਹੰਮਦ ਰਫੀ ਸਾਹਿਬ ਦਾ ਨਾਂ ਜਿਵੇਂ ਇੱਕ ਸਿਤਾਰੇ ਵਾਂਗੂ ਚਮਕਦਾ ਵਾ ਜੀ, ਔਰ ਹਮੇਸ਼ਾ ਰਹਿੰਦੀ ਦੁਨੀਆ ਤੱਕ ਚਮਕਦਾ ਰਹੂਗਾ ਜੀ।
ਤੁਸੀਂ ਵੀ ਸੰਗੀਤ ਪ੍ਰੇਮੀ ਹੋ, ਸੰਗੀਤ ਨਾਲ ਕਾਫੀ ਲਗਾਵ ਹੈਗਾ, ਫਿਰ ਅੱਜ ਉਹਨਾਂ ਦੀਆਂ ਦੋ ਲਾਈਨਾਂ ਵੀ ਹੋ ਜਾਣ ਤੁਹਾਡੇ ਮੂੰਹ।
ਸਰ, ਮੈਂ ਸਿੰਗਰ ਤਾਂ ਹੈ ਨਹੀਂ ਗਾ, ਚਲੋ ਫਿਰ ਵੀ ਕੁਛ ਗੁਣਗੁਣਾਉਣ ਦੀ ਕੋਸ਼ਿਸ਼ ਕਰਦਾ। नज़र वो जो दुश्मन पे भी मेहरबान हो, नज़र वो जो दुश्मन पे भी मेहरबान हो, ज़ुबां वो जो एक प्यार की दास्तां हो। किसी ने कहा है मेरे दोस्तों, बुरा मत सुनो, बुरा मत देखो, बुरा मत कहो, बुरी है बुराई मेरे दोस्तों, बुरा मत सुनो, बुरा मत देखो, बुरा मत कहो।
ਕੀ ਨਾਂ ਜੀ ਤੁਹਾਡਾ?
ਮੈਂ ਡਾਕਟਰ ਬਲਜੀਤ ਜੀ।
ਅ, ਡਾਕਟਰ ਜੀ, ਅੱਜ ਰਫੀ ਸਾਹਿਬ ਦਾ ਸੌਵਾਂ ਜਨਮ ਦਿਨ ਮਨਾ ਰਹੇ ਹੋ, ਸੰਗੀਤ ਪ੍ਰੇਮੀ ਸਾਰੇ ਇਕੱਠੇ ਹੋਏ ਨੇ, ਕੀ ਕਹੋਗੇ ਜੀ?
ਅ, ਰਫੀ ਸਾਹਿਬ ਬਾਰੇ ਜਿੰਨਾ ਕਿਹਾ ਜਾਵੇ ਘੱਟ ਹੈ ਜੀ। ਉਹ ਤਾਂ ਇੱਕ ਮਿਊਜ਼ਿਕ ਦੀ ਯੂਨੀਵਰਸਿਟੀ ਸੀਗੇ। ਉਹਨਾਂ ਨੇ ਜੋ ਵੀ ਗਾਇਆ, ਬਹੁਤ ਲੰਬਾ ਟਾਈਮ ਗਾਇਆ ਔਰ ਬ- ਉਹਨਾਂ ਵਰਗਾ ਕੋਈ ਉਹਨਾਂ ਦੀ ਰੀਸ ਨਹੀਂ ਕਰ ਸਕਦਾ। ਜਿੰਨੇ ਸੁਰੀਲੇ ਉਹ ਸੀਗੇ, ਪ੍ਰੋਪਰ ਸ਼ਰੂਤੀਆਂ ਦਾ ਧਿਆਨ ਰੱਖਦੇ ਸੀ ਔਰ ਗਾਣੇ ਵੀ ਮੇਰੇ ਖਿਆਲ ਕੋਈ ਇਹੋ ਜਿਹਾ ਹੈ ਨਹੀਂ ਜਿਹੜਾ ਆਪਾਂ ਸੁਣਨ ਨੂੰ ਦਿਲ ਨਾ ਕਰਦਾ ਹੋਵੇ। ਨਹੀਂ, ਹਰ ਸਿੰਗਰ ਦਾ ਕੋਈ ਨਾ ਕੋਈ ਗਾਣਾ ਹੁੰਦਾ ਵੀ ਚਲੋ ਆਹ ਨਾ ਸੁਣੀਏ, ਪਰ ਇਹਨਾਂ ਦੇ ਹਰ ਗਾਣਾ ਹੀ ਬੜਾ ਮਿੱਠਾ ਅਤੇ ਬਹੁਤ ਵਧੀਆ ਹੁੰਦੇ ਸੀ, ਮੈਸੇਜ ਵਾਲੇ ਗਾਣੇ ਹੁੰਦੇ ਸੀ ਔਰ ਹਰ ਤਰ੍ਹਾਂ ਦਾ ਗਾਇਆ ਇਹਨਾਂ ਨੇ, ਕਲਾਸੀਕਲ ਵੀ ਗਾਇਆ, ਫੋਕ ਵੀ ਗਾਇਆ, ਲਾਈਟ ਵੋਕਲ ਵੀ, ਬਹੁਤ ਸਭ ਕੁਛ ਗਾਇਆ ਨਾਲੇ ਇਹਨਾਂ ਨੇ, ਵਰਸੇਟਾਈਲ ਸਿੰਗਰ ਸੀ।
ਅ, ਸੰਗੀਤ ਮਹਿਲ ਬਾਰੇ ਕੀ ਕਹੋਗੇ ਤੁਸੀਂ ਐਜ਼ ਅ
ਇਹ ਰਵੀ ਜੀ ਦਾ ਬਹੁਤ ਵੱਡਾ ਉਪਰਾਲਾ ਜੀ। ਇਹ ਇਹ ਕੋਈ ਛੋਟਾ ਕੰਮ ਨਹੀਂ ਹੁੰਦਾ ਇੰਨੀ ਕਲੈਕਸ਼ਨ ਕਰਨੀ। ਦੇਖੋ ਕਿੰਨੀਆਂ ਪੁਰਾਣੀਆਂ ਕੈਸਟਸ, ਸੀਡੀਜ਼ ਰਫੀ ਸਾਹਿਬ ਦੀਆਂ ਵੀ, ਹੋਰ ਸਿੰਗਰ ਦੀਆਂ ਵੀ, ਸਾਰਿਆਂ ਨੇ ਕਲੈਕਟ ਕੀਤੀਆਂ। ਬੜੀ ਵਧੀਆ ਲਾਇਬ੍ਰੇਰੀ ਬਣਾਈ ਹੈ। ਪਰਮਾਤਮਾ ਇਹਨਾਂ ਨੂੰ ਹੋਰ ਹਿੰਮਤ ਦੇਵੇ, ਹੋਰ ਵੀ ਕੁਛ ਇਕੱਠੇ ਕਰਦੇ ਰਹਿਣ ਇਹੋ ਜਿਹੀਆਂ ਚੀਜ਼ਾਂ।
ਡਾਕਟਰ ਸਾਹਿਬ, ਤੁਸੀਂ ਵੀ ਬੜੇ ਸੰਗੀਤ ਪ੍ਰੇਮੀ ਹੈਗੇ ਹੋ ਔਰ ਅ, ਗਾਇਕ ਵੀ ਹੈਗੇ ਹੋ, ਤੇ ਅੱਜ ਫਿਰ ਕੋਈ ਨਾ ਕੋਈ ਦੋ ਲਾਈਨਾਂ ਰਫੀ ਜੀ ਦੀ ਯਾਦ ਚ ਹੋ ਜਾਣ।
ਮੈਂ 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 ਪੰਜਾਬੀ ਜ਼ਿਆਦਾ ਗਾਉਂਦਾ ਹੁੰਦਾ ਅਤੇ ਹੁਣ ਮੈਂ ਥੋੜ੍ਹਾ ਥੋੜ੍ਹਾ ਹਿੰਦੀ ਵੀ ਗਾਉਣਾ ਸ਼ੁਰੂ ਕੀਤਾ।
ਚਲੋ।
ਰਫੀ ਸਾਹਿਬ ਦੀਆਂ ਦੋ ਕੁ ਲਾਈਨਾਂ ਸੁਣਾ ਦਿੰਦਾ। ਬਹੁਤ ਪੁਰਾਣਾ ਗਾਣਾ ਸੀ, ਮੇਰੇ ਖਿਆਲ ਬਲੈਕ ਐਂਡ ਵਾਈਟ ਫਿਲਮ ਸੀ ਇਹ।
ਹੂੰ।
वो जब याद आए, बहुत याद आए, वो जब याद आए, बहुत याद आए, गमे ज़िंदगी के अंधेरे में हमने चरागे मोहब्बत जलाए बुझाए, वो जब याद आए, बहुत याद आए।
ਅੱਜ ਤੁਸੀਂ ਮੁਹੰਮਦ ਰਫੀ ਦਾ ਸੌਵਾਂ ਜਨਮ ਦਿਨ ਮਨਾ ਰਹੇ ਹੋ ਆਪਣੇ ਰਵੀ ਸੰਗੀਤ ਮਹਿਲ ਦੇ ਵਿੱਚ।
Thank you ਜੀ।
ਬੜੀ ਖੁਸ਼ੀ ਦੀ ਗੱਲ ਹੈ, ਅੱਜ ਸਾਰੇ ਇਕੱਠੇ ਭੈਣ ਭਰਾ ਸੱਜਣ ਹੋਏ ਨੇ, ਰਫੀ ਸਾਹਿਬ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਨੇ। ਅੱਜ ਰਹਿੰਦੀ ਦੁਨੀਆ ਤੱਕ ਰਫੀ ਸਾਹਿਬ ਨੂੰ ਯਾਦ ਕੀਤਾ ਜਾਏਗਾ। ਜੋ ਉਹਨਾਂ ਨੇ ਗਾਇਆ, ਉਹਨਾਂ ਨੇ ਇੱਕ ਸ- ਇੱਕ ਗਾਣਾ, ਉਹਨਾਂ ਦਾ ਕੋਈ ਵੀ ਗਾਣਾ ਇੱਕ ਸੰਦੇਸ਼ ਹੁੰਦਾ ਸੀ। ਉਹ ਸੰਦੇਸ਼ ਤੇ ਦੁਨੀਆ ਇੱਕ ਰੱਬੀ ਰੂਪ ਵੀ ਰੂਹ ਆਈ ਸੀ। ਉਹ ਇੱਕ ਸਾ- ਜਿੰਨੀ ਜਬ ਤੱਕ ਦੁਨੀਆ ਰਹੇਗੀ, ਉਹਨਾਂ ਤੱਕ ਤੱਕ ਮੁਹੰਮਦ ਰਫੀ ਸਾਹਿਬ ਨੂੰ ਯਾਦ ਕੀਤਾ ਜਾਏਗਾ ਜੀ।
ਅ, ਤੁਸੀਂ ਕਾਫੀ ਇਸ ਫੈਮਿਲੀ ਦੇ ਕਲੋਜ਼ ਹੈਗੇ ਹੋ, ਤੁਸੀਂ ਉਹਨਾਂ ਦੀ ਇੱਕ ਕਬਰ ਦੀ ਮਿੱਟੀ ਤੱਕ ਸੰਭਾਲ ਕੇ ਰੱਖੀ ਹੋਈ ਹੈ, ਇਹਦੇ ਬਾਰੇ ਕੀ?
ਹਾਂਜੀ, ਜਿਸ ਬਾਪ ਨਾਲ ਪ੍ਰੇਮ ਹੋਏਗਾ ਬੇਟੇ ਦਾ, ਤੇ ਉਹਦੀਆਂ ਨਿਸ਼ਾਨੀਆਂ ਤਾਂ ਰੱਖਣੀਆਂ ਜ਼ਰੂਰੀ ਨੇ।
ਸੋ ਤੁਸੀਂ ਉਹਨੂੰ ਪਿਤਾ ਦਾ ਪਿਤਾ ਸਮਝਦੇ?
ਸਾਡੇ ਪਿਤਾ ਜੀ ਨੇ, ਤਾਂ ਹੀ ਇਹਨਾਂ ਨੇ ਇੱਥੋਂ ਤੱਕ ਅਸੀਂ ਪਹੁੰਚੇ ਹਾਂ ਜੀ, ਜਿਹੜਾ ਇੱਕ ਛੱਤ ਥੱਲੇ ਇਕੱਠੇ ਹੋਏ ਹਾਂ ਸਾਰੇ।
ਤੁਸੀਂ ਸੰਗੀਤ ਮਹਿਲ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਤਰ੍ਹਾਂ ਦੇ ਤੁਹਾਡੇ ਕੋਲ ਜਿਹੜੇ ਹੈਗੇ ਨੇ ਇੱਥੇ ਰਿਕਾਰਡਸ ਵਗੈਰਾ, ਕੈਸਟਾਂ ਵਗੈਰਾ ਬਹੁਤ ਰੱਖਿਆ ਹੋਇਆ ਤੇ
ਮੇਰੇ ਕੋਲ ਯਾਦਾਂ ਜੀ ਸਾਰੀਆਂ ਜੀ, ਬੀਤੇ ਜ਼ਮਾਨੇ ਕੀ, ਗੁਜ਼ਰੇ हुए ज़माने की यादें मेरे पास हैं।
ਕਿੰਨੇ ਕੁ ਸਾਲ ਪੁਰਾਣੇ ਹੋਊਗਾ ਰਿਕਾਰਡ ਤੁਹਾਡੇ ਕੋਲ?
ਮੇਰੇ ਕੋਲ ਕਮ ਸੇ ਕਮ ਸੌ ਸਵਾ ਸੌ ਸਾਲ ਪੁਰਾਣੀਆਂ ਚੀਜ਼ਾਂ ਸੰਭਾਲੀਆਂ।
ਪੰਜਾਹ ਪੰਜਾਹ ਸਾਲ ਪੁਰਾਣੇ ਰੇਡੀਓ, ਐਂਟੀਕ ਚੀਜ਼ਾਂ ਮੇਰੇ ਕੋਲ ਸਭ ਹੈਗੀਆਂ ਸੰਭਾਲੀਆਂ ਹੋਈਆਂ ਜੀ।
ਕਿਵੇਂ ਸ਼ੌਕ ਪਾਲਿਆ ਜੀ ਫਿਰ ਤੁਸੀਂ ਇਹ ਰੱਖਿਆ ਜੀ?
ਇਸ ਮ- ਅਹ ਸ਼ੌਂਕ ਪਾਲਿਆ ਸੀ, ਆਪਣੇ ਡੈਡੀ ਤੋਂ ਹੀ ਜਾਗ ਲੱਗੀ ਸੀ ਜੀ। ਉਹ ਗਾਇਆ ਕਰਦੇ ਸੀਗੇ।
ਕਿਹੜਾ ਗਾਣਾ ਗਾਉਂਦੇ ਸੀ ਤੁਸੀਂ ਜਿਹੜਾ ਮਤਲਬ ਕਿ ਭਾਵੁਕ ਕਰਤਾ?
ਇੱਕ ਬੰਗਲਾ ਬਣੇ ਨੇ ਯਾਰ, ਅਕੇਲ ਸਹਿਗਲ ਸਾਹਿਬ ਜੀ ਦਾ ਗਾਣਾ ਗਾਇਆ ਕਰਦੇ ਸੀ। ਰਿੜਦੇ ਰਿੜਦੇ ਹਾਰਮੋਨੀਅਮ ਉੱਤੇ ਬਹਿ ਜਾਣਾ, ਪਾਪਾ ਜੀ ਹਾਰਮੋਨੀ ਬੰਗਲਾ ਲਓ, ਬੰਗਲਾ ਲਓ। ਉਹ ਬੰਗਲੇ ਮੈਨੂੰ ਨਹੀਂ ਸੀ ਪਤਾ ਇਹ ਬੰਗਲਾ ਬਣਾ ਦੇਣਾ, ਸੰਗੀਤ ਬੰਗਲਾ ਬਣਾ ਦੇਣਾ, ਰਵੀ ਸੰਗੀਤ ਮਹਿਲ ਬਣ ਜਾਣਾ ਜੀ। ਮੇਰਾ ਨਾਂ ਹੀ ਬੰਗਲਾ ਪਾ ਦਿੱਤਾ ਸੀ ਤੇ ਅੱਜ ਵਾਕਈ ਬੰਗਲਾ ਵੀ ਬਣ ਗਿਆ।